ਪਤਾ ਨਹੀਂ ਕੀ ਗੱਲ ਹੋ ਗਈ, ਸਾਲਾ ਦਿਨ ਭਰ ਦਿਨ ਰੰਗ ਹੀ ਕਾਲਾ ਹੋਈ ਜਾਂਦਾ। ਮੈਨੂੰ ਲੱਗਦਾ ਮੂੰਹ ਦੀ ਸਰਜਰੀ ਕਰਾਉਣੀ ਪਊਗੀ।
ਅੱਛਾ, ਸਰਜਰੀ ਤੇ ਕਿੰਨੇ ਕੁ ਪੈਸੇ ਲੱਗ ਜਾਣਗੇ?
ਆਹੀ ਬਸ 2 ਲੱਖ ਰੁਪਏ ਲੱਗ ਜਾਣਾ।
ਵੇ ਤੂੰ 2 ਲੱਖ ਜ਼ਰੂਰ ਲਾਉਣਾ ਹੈ, ਉਹ ਚੋਂ ਲੱਖ ਕੁ ਰੁਪਈਆ ਮੈਨੂੰ ਦੇ, ਮੈਂ ਕਾਲੇ ਕਲੂਟ ਨਾਲ ਹੀ ਟਾਈਮ ਕੱਢ ਲੂੰ। ਤੇਰਾ ਤਾਂ ਸਰਜਰੀ ਕਰਾ ਕੇ ਹੁਣ ਫਰਕ ਪੈਣਾ, ਤੇਰਾ ਤਾਂ ਜਾਵੇ ਬੇੜਾ ਕਰਕੇ। ਵੇ ਸਾਰਾ ਦਿਨ ਡੰਗਰਾਂ ਨਾਲ ਡੰਗਰ ਹੋਇਆ ਰਹਿਣਾ ਏ, ਇਹਨਾਂ ਨਾਲ ਰਹਿ ਰਹਿ ਕੇ ਤੇਰੇ ਦਿਮਾਗ 'ਚ ਵੀ ਗੋਹਾ ਭਰ ਗਿਆ। ਮਾੜਾ ਮੋਟਾ ਮੂੰਹ ਮੱਥਾ ਸਵਾਰ ਲੈ, ਮੇਰੀ ਸਹੇਲੀ ਨੇ ਆਉਣਾ ਏ, ਕਹਿੰਦੀ ਸੀ ਮੈਂ ਜੀਜੇ ਨੂੰ ਮਿਲਣਾ।
ਅੱਛਾ, ਕਿਹੜੀ ਸਹੇਲੀ ਆ ਰਹੀ ਹੈ?
ਵੇ ਰਿੰਪੀ ਨੇ ਆਉਣਾ ਏ, ਜਲਦੀ ਜਲਦੀ ਨਹਾ ਕੇ ਤਿਆਰ ਹੋ ਜਾ।
ਅੱਛਾ ਰਿੰਪੀ, ਓਏ ਉਹ ਤਾਂ ਮੇਰੀ ਫੇਵਰੇਟ ਹੈ, ਮੈਂ ਤਾਂ ਹੁਣੀ ਤਿਆਰ ਹੋ ਜਾਨਾ।
ਹੈ, ਇਹ ਕਿੱਧਰ ਗਿਆ?
ਉਹ ਪੁੱਛ ਫਿਰ ਤੇਰੀ ਸਹੇਲੀ ਨੂੰ ਕਦੋਂ ਆ ਰਹੀ ਹੈ, ਮੈਂ ਤਾਂ ਤਿਆਰ ਆ।
ਵੇ ਰੰਨਾਂ ਦੇ ਠਰਕੀਆ, ਤੂੰ ਨਹਾਤਾ ਨਹੀਂ ਸੀ 3 ਮਹੀਨਿਆਂ ਤੋਂ, ਮੈਂ ਤੈਨੂੰ ਨਵਾਉਣ ਵਾਸਤੇ ਏਡਾ ਵੱਡਾ ਝੂਠ ਬੋਲਿਆ ਸੀਗਾ। ਹੁਣ ਮੈਨੂੰ ਤਾਂ ਮਰ ਜਾਣਾ, ਠੰਡੇ ਪਾਣੀ ਨਾਲ ਨਹਾਇਆ ਹੋਊਗਾ। ਹੁਣ ਹੋ ਜਾ ਬਿਮਾਰ, ਹੁਣ ਪਿਆ ਰਹੀਂ ਮੰਜੇ ਤੇ। ਬਾਪੂ, ਮੈਂ ਤੇ ਕਾਲੂ ਇੱਕ ਦੂਜੇ ਬਿਨਾਂ ਨਹੀਂ ਰਹਿ ਸਕਦੇ।
ਕਾਲੂ, ਆ ਚੱਕ 50,000 ਦਾ ਚੈੱਕ ਤੇ ਦਫਾ ਹੋ ਜਾ ਮੇਰੀ ਕੁੜੀ ਦੀ ਜ਼ਿੰਦਗੀ ਚੋਂ।
ਬਾਪੂ, ਤੂੰ ਆਹ ਕੀ ਗੱਲਾਂ ਕਰਦਾ ਹੈ? ਸਾਡਾ ਪਿਓ ਇੰਨਾ ਕਮਜ਼ੋਰ ਨਹੀਂ ਜਿਹੜਾ 50,000 ਤੇ ਵਿਕ ਜੂਗਾ। ਤੂੰ ਕਾਲੂ ਨੂੰ 50 ਲੱਖ ਦੇ, ਉਹ ਤਾਂ ਵੀ ਨਹੀਂ ਪੈਸੇ ਲੈਂਦਾ। ਅਸੀਂ ਸੱਤ ਜਨਮ ਨਾਲ ਰਹਿਣ ਦਾ ਵਾਅਦਾ ਕੀਤਾ ਹੈ।
ਉਹ ਕਿਹੜਾ ਕਾਲੂ?
ਬਾਪੂ ਆ ਗਾ।
ਆ ਜਾ ਆ ਜਾ ਗੀਤਾ ਡਾਰਲਿੰਗ, ਆ ਰਿਹਾ ਆਪਣਾ ਘਰ।
ਵੇ ਆਹ ਕਿਹਨੂੰ ਲਈ ਆਉਣਾ ਏ?
ਓ ਬੇਬੇ, ਮੈਂ ਕੋਰਟ ਮੈਰਿਜ ਕਰਾ ਲਈ, ਉਹ ਨੂੰਹ ਹੈ ਤੇਰੀ।
ਦੁਰ ਫਿੱਟੇ ਮੂੰਹ ਤੇਰੇ, ਕਰਾਇਆ ਨਾ ਮੂੰਹ ਕਾਲਾ, ਆਪਣੇ ਖਾਨਦਾਨ 'ਚ ਕਿਸੇ ਨਹੀਂ ਸੀ ਇਹ ਕੰਮ ਕਰਿਆ।
ਉਹ ਪਰ ਬੇਬੇ।
ਚੁੱਪ ਕਰ ਜਾ ਵੇ, ਲੈ ਕੇ ਇਹਨੂੰ ਦਫਾ ਹੋ ਜਾ।
ਉਹ ਬੇਬੇ, ਇਹ ਕੱਲੀ ਨਹੀਂ ਆਈ, ਨਾਲ 10 ਲੱਖ ਰੁਪਈਆ ਵੀ ਲੈ ਕੇ ਆਈ ਹੈ।
ਇਹੋ ਜਿਹੀਆਂ ਨੂੰਹਾਂ ਤਾਂ ਕਰਮਾਂ ਨਾਲ ਹੀ ਮਿਲਦੀਆਂ ਨੇ ਪੁੱਤ, ਬੱਤਾ ਪੀਏਂਗੀ।
ਜਦੋਂ ਮੈਂ ਕਿਹਾ ਬੁੜੀਆਂ ਮਕਾਣੇ ਜਾਂਦੀਆਂ ਨਾ, ਨਾਲੇ ਰੋਈ ਜਾਣਗੀਆਂ, ਨਾਲੇ ਗੱਲਾਂ ਕਰੀ ਜਾਣਗੀਆਂ। ਏਦਾਂ ਗਲੀ 'ਚ ਨਾ ਗੂੰ ਪਿਆ ਸੀ, ਕਿਸੇ ਬੁੜੀ ਦੇ ਪੈਰ ਨੂੰ ਲੱਗ ਗਿਆ। ਇੱਕ ਬੁੜੀ ਕਹਿੰਦੀ, "ਦੇਖੀਂ ਭੈਣਾ, ਮੂਹਰੇ ਗੂੰ ਪਿਆ ਈ।" ਦੂਜੀ ਕਹਿੰਦੀ, "ਫਿੱਟੇ ਮੂੰਹ ਤੇਰੇ, ਦੱਸਿਆ ਉਦੋਂ ਜਦੋਂ ਮਿੱਧਿਆ ਗਿਆ ਈ।"
ਓ ਕਾਲੇ, ਓ ਕਾਲੇ, ਛੇਤੀ ਥੱਲੇ ਆ, ਤੈਨੂੰ ਇੱਕ ਜ਼ਰੂਰੀ ਗੱਲ ਦੱਸਾਂ।
ਉਹ ਗੱਲ ਤਾਂ ਦੱਸ।
ਉਹ ਥੱਲੇ ਤਾਂ ਆ, ਫਿਰ ਦੱਸੂਗੀ।
ਹਾਂ ਦੱਸ।
ਉਹ ਤੈਨੂੰ ਪਤਾ, ਜਿਹੜੇ ਚਾਈਨਾ ਦੇ ਲੋਕ ਆ ਨਾ, ਉਹ ਕਦੇ ਵੀ ਆਹ ਹੱਥ ਨਾਲ ਰੋਟੀ ਨਹੀਂ ਖਾਂਦੇ।
ਹੈਂ? ਅੱਛਾ, ਪਰ ਕਿਉਂ?
ਉਹ ਪਾਗਲਾ, ਆਹ ਹੱਥ ਨਾਲ ਕਿਵੇਂ ਖਾ ਲੈਣਗੇ? ਇਹ ਹੱਥ ਤਾਂ ਮੇਰਾ ਏ।
ਉਹ ਸਾਡੇ ਦਰਵਾਜ਼ੇ ਮੂਹਰੇ ਲੱਗਦਾ ਕੋਈ ਆਇਆ ਏ। ਲੱਗਦਾ ਏ ਗੁਲਾਬੋ ਆਈ ਏ। ਟਿੱਡੀਆਂ ਨੂੰ ਵੀ ਜ਼ੁਕਾਮ ਹੋ ਗਿਆ ਏ।
ਲੱਗਦਾ ਗੁਲਾਬੋ ਦਾ ਨਾ ਹੋਵੇ ਤੇ ਮੈਂ ਕਮੇਟੀਆਂ ਲੈਣ ਆਈ ਆ। ਤੇਰੇ 'ਚ ਜਿਹੜਾ ਜੋਗਰਾਜ ਦਾ ਭੂਤ ਵੜਿਆ ਨਾ, ਉਹਨੂੰ ਮੈਂ ਕੱਢਦੀ ਆ। ਮਹੀਨਾ ਹੋ ਗਿਆ ਮੈਂ ਕਮੇਟੀ ਉਡੀਕਣ ਡਈ ਆ, ਉਹ ਤੇਰੇ ਕੋਲ ਦਿੱਤੀ ਨਹੀਂ ਗਈ। ਕਿੱਡਾ ਇੱਥੇ ਜੋਗਰਾਜ ਬਣ ਕੇ ਬੈਠਾ ਵਾ ਏ।
ਤੈਨੂੰ ਕਿੰਨੇ ਦੱਸਤਾ ਮੈਂ ਘਰੇ ਆ? ਓਏ, ਇਹ ਤੇ ਕਮੇਟੀਆਂ ਵਾਲੀ ਆ ਗਈ।
ਸੋਨੂ, ਜਾ ਘਿਓ ਲਿਆ ਮੈਨੂੰ ਦੇਸੀ ਕਿਲੋ ਇੱਕ ਜਾ ਕੇ।
ਲਿਆ ਦਿੰਨਾ।
ਤੇ ਕਿੰਨੇ ਰੁਪਏ ਕਿਲੋ ਆ?
ਉਹ 600 ਰੁਪਈਆ ਕਿਲੋ।
ਤੇ ਅੱਧਾ ਕਿਲੋ ਕਿੰਨੇ ਦਾ?
ਅੱਧਾ ਕਿਲੋ 300 ਦਾ।
ਅੱਧਾ ਕਿਲੋ 300 ਦਾ। ਤੇ ਪਾਈਆ?
ਪਾਈਆ ਹੈਗਾ 150 ਦਾ।
ਤੇ ਅੱਧ ਪਾਈਆ?
ਉਹ ਤੇਰਾ ਦਿਮਾਗ ਖਰਾਬ ਆ, ਜਾ ਜਾ ਕੇ ਤੇ ਰੋਟੀਆਂ ਲਾ ਦੇ। ਮੈਂ ਜਾ ਕੇ ਤੇ ਰੋਟੀਆਂ ਹੀ ਉਹਦੀ ਦੁਕਾਨ ਤੋਂ ਚੋਪੜ ਲਿਆਉਣਾ। ਕਿਲੋ ਪੁੱਛਿਆ ਤੇ ਅੱਧ ਪਾ ਦੇ ਆ ਗਈ ਤੂੰ। ਉਹ ਮੈਂ ਕੀ ਕਹਿਣ ਡਿਆ ਭਲਾ?
ਹਾਂਜੀ, ਦੱਸੋ।
ਉਹ ਮੈਂ ਕਹਿਣ ਡਿਆ ਵੀ ਉਹ ਬਧੋਰੂ ਕਾ ਬੁੱਢਾ ਮਰ ਗਿਆ ਈ, ਉਹ ਤੇ ਉੱਥੇ ਜਾਣਾ ਵਾ ਤੇ ਚੱਲੀਏ?
ਤੁਹਾਨੂੰ ਪਤਾ ਤੇ ਹੈਗਾ ਵਾ, ਸਵੇਰ ਦੀ ਮੇਰੇ ਸਿਰ ਪੀੜ ਹੋਣ ਡਈ ਆ, ਨਾਲੇ ਮੇਰੀ ਧੜਕਣ ਵਰੀ, ਤੇ ਏਦਾਂ ਮੈਂ ਕਿੱਦਾਂ ਮਕਾਨੇ ਚੱਲ ਜਾ?
ਉਹ ਭਰਾ, ਉਹਨਾਂ ਨੇ ਫੇਰ ਗੁੱਸਾ ਕਰਨਾ ਈ, ਉਹ ਚੱਲੀਆਂ ਚੱਲੀਏ।
ਮੇਰੇ ਕੋਲ ਤਾਂ ਨਹੀਂ ਜੇ ਜਾਇਆ ਜਾਂਦਾ, ਠੀਕ ਆ? ਤੇ ਬੁੜੀਆਂ ਨੇ ਰੋਣਾ ਖਪਣਾ ਵਾ ਤੇ ਮੇਰੇ ਕੋਲ ਨਹੀਂ ਜੇ ਰੋਇਆ ਜਾਣਾ। ਮੈਂ ਘਰੇ ਠੀਕ ਆ।
ਮੈਂ ਤਾਂ ਤੈਨੂੰ ਕਹਿਣ ਡਿਆ ਵੀ ਚੱਲ ਆਉਂਦਿਆਂ ਕਾਦੀਆਂ ਤੋਂ ਹੋ ਆਉਂਦੇ, ਨਾਲੇ ਜਿਹੜਾ ਸੂਟ ਪਸੰਦ ਕੀਤਾ ਉਹ ਲੈ ਆਉਂਦੇ ਹੀ ਆਉਂਦਿਆਂ ਤੂੰ।
ਚਲੋ ਠੀਕ ਆ, ਫਿਰ ਮੈਂ 5 ਮਿੰਟਾਂ 'ਚ ਤਿਆਰ ਹੋ ਜਾਣਾ ਵਾ।
ਉਹ ਨਹੀਂ, ਤੂੰ ਰਹਿਣ ਦੇ, ਤੇਰੇ ਸਿਰ ਪੀੜ ਹੋਣ ਡਈ ਆ ਹੁਣ ਮੈਂ ਤੈਨੂੰ ਉੱਥੇ।
ਨਹੀਂ, ਮੈਂ ਗੋਲੀ ਖਾਧੀ ਆ।
ਉਹ ਨਹੀਂ, ਰਹਿਣ ਦੇ ਤੂੰ।
ਨਹੀਂ ਨਹੀਂ, ਮੈਂ ਵੀ ਚੱਲ ਜਾਨੀ ਆ।
ਉਹ ਤੈਨੂੰ ਫਰਕ ਵਾ ਹੁਣ?
ਗੋਲੀ ਖਾਧੀ, ਮੈਂ ਠੀਕ ਹੋ ਗਈ ਆ। ਹਾਂਜੀ।
ਠੀਕ ਵਾ?
ਹਾਂਜੀ।
ਜਾ ਫਿਰ ਰੋਟੀ ਲਿਆ। ਕਿੱਡੀ ਚਲਾਕ ਬਣੀ, ਸੂਟਾਂ ਦੇ ਨਾਂ ਨੂੰ ਤੈਨੂੰ ਕੁਛ ਨਹੀਂ ਹੋਇਆ, ਉਦਾਂ ਨੂੰ ਕਹਿੰਦੀ ਮੇਰਾ ਸਿਰ ਪੀੜ ਹੋਣ ਡਈ ਆ।
ਉਹ ਮੇਰਿਆ ਸਾਲਿਆ, ਲੱਖਾਂ ਰੁਪਈਆ ਮੈਂ ਤੇਰੀ ਪੜ੍ਹਾਈ ਤੇ ਖਰਚ ਕਰਦਾ, ਮੈਨੂੰ ਤੇਰਾ ਕੀ ਫਾਇਦਾ ਹੋਇਆ? ਨੰਬਰ ਤੂੰ ਫੇਰ ਨਹੀਂ ਲੈ ਕੇ ਆਉਂਦਾ।
ਵੇ ਕਿਉਂ ਕੁੱਟੀ ਜਾਂਦਾ ਮੁੰਡੇ ਨੂੰ?
ਨੰਬਰ ਨਹੀਂ ਲੈ ਕੇ ਆਉਂਦਾ।
ਵੇ ਪੁੱਤ, ਲੈ ਆ ਖਾ ਨੰਬਰ। ਇੰਨਾ ਤੇਰਾ ਬਾਪੂ ਤੇਰੀ ਪੜ੍ਹਾਈ ਦੇ ਪੈਸੇ ਖਰਚ ਕਰਦਾ, ਤੂੰ ਕਿਉਂ ਨਹੀਂ ਨੰਬਰ ਲੈ ਕੇ ਆਉਂਦਾ?
ਉਹ ਉਵੇਂ ਨਹੀਂ ਬੇਬੇ, ਇਹ ਤਾਂ ਚੌਰਾ ਮੈਡਮਾਂ ਦੇ ਨੰਬਰ ਮੰਗਦੇ ਮੇਰੇ ਤੋਂ।
ਜਾ ਪੁੱਤ, ਤੂੰ ਅੰਦਰ ਜਾ ਗੇਮ ਖੇਡ, ਇਹਦੇ ਚੌਰੇ ਦੇ ਮੈਂ ਜੋੜਦੀ ਆ ਕਨੈਕਸ਼ਨ।